ਅੱਜ ਮਾਤਾ ਗੁਜਰੀ ਜੀ ਭਲਾਈ ਕੇਂਦਰ ਬੁਢਲਾਡਾ ਵੱਲੋਂ ਅਤੇ ਜ਼ਿਲ੍ਹਾ rural youth clubs association Punjab ਵੱਲੋਂ ਪੌਦਿਆਂ ਦੀ ਛਬੀਲ ਲਗਾਈ ਜਾ ਰਹੀ ਆ। ਇਸ ਛਬੀਲ ਦੇ ਵਿੱਚ ਸਾਡੇ ਵਿਸ਼ੇਸ਼ ਸਹਿਯੋਗ ਸਾਡੇ ਵੱਡੇ ਵੀਰ ਕਾਕਾ ਅਮਰਿੰਦਰ ਸਿੰਘ ਜੀ ਦਾਤੇਵਾਸ, ਉਹਨਾਂ ਦਾ ਸਹਿਯੋਗ ਬਹੁਤ ਵੱਡਾ ਰਿਹਾ ਇਸ ਛਬੀਲ ਲਵਾਉਣ ਦੇ ਵਿੱਚ। ਅਸੀਂ ਸਮੁੱਚੇ ਦੋਵੇਂ ਸੰਸਥਾਵਾਂ ਵੱਲੋਂ ਜਿੰਨੇ ਵੀ ਸਾਡੇ ਵੀਰ ਭੈਣਾਂ ਪੌਦੇ ਲੈ ਕੇ ਜਾ ਰਹੀਆਂ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਪੌਦੇ ਲੈ ਜਾਓ, ਕੋਈ ਗੱਲ ਨਹੀਂ, ਖੁੱਲ੍ਹਾ ਸੱਦਾ, ਕਿਉਂਕਿ ਇਹ ਅੱਠ ਦਿਨ ਲਗਾਤਾਰ ਸਾਡਾ ਇਹ ਪ੍ਰੋਗਰਾਮ ਚੱਲਣਾ। ਪਰੰਤੂ ਬੇਨਤੀ ਇਹ ਆ ਕਿ ਇਸ ਪੌਦੇ ਨੂੰ ਪਾਲਣ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਦੇਣਾ, ਤਾਂ ਜੋ ਅਸੀਂ ਅਗਲੇ ਸਾਲ ਜਦੋਂ ਫੋਟੋਆਂ ਮੰਗੀਏ ਕਿ ਕਿੰਨਾ ਕਿੰਨਾ ਨੇ ਪੌਦਿਆਂ ਨੂੰ ਵੱਡਾ ਕੀਤਾ, ਤਾਂ ਉਹਨਾਂ ਦਾ ਅਸੀਂ ਇੱਕ ਆਉਣ ਵਾਲੇ ਸਮੇਂ 'ਚ ਲੱਕੀ ਕੂਪਨ ਵੀ ਕੱਢਾਂਗੇ, ਤਾਂ ਜੋ ਉਹਨਾਂ ਲੋਕਾਂ ਨੂੰ ਸਨਮਾਨਿਤ ਕੀਤਾ ਜਾ ਸਕੇ ਜਿਹੜਿਆਂ ਨੇ ਪੌਦਿਆਂ ਦੀ ਵਧੀਆ ਤਰੀਕੇ ਨਾਲ ਪਰਵਰਿਸ਼ ਕੀਤੀ ਆ। ਸੋ ਇੱਕ ਵਾਰ ਦੋਵੇਂ ਸੰਸਥਾਵਾਂ ਵੱਲੋਂ ਜਿੱਥੇ ਕਾਕਾ ਅਮਰਿੰਦਰ ਸਿੰਘ ਦਾਤੇਵਾਸ ਜੀ ਦਾ ਧੰਨਵਾਦ ਕੀਤਾ ਜਾਂਦਾ, ਉੱਥੇ ਸਮੁੱਚੇ ਮੈਂਬਰਾਂ ਦਾ ਧੰਨਵਾਦ ਕੀਤਾ ਜਾਂਦਾ ਕਿ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਇਸ ਪ੍ਰੋਗਰਾਮ ਨੂੰ ਕਾਮਯਾਬ ਕਰਨ ਦੇ ਵਿੱਚ ਯੋਗਦਾਨ ਪਾਇਆ। ਇੱਕ ਵਾਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮਾਤਾ ਗੁਜਰੀ ਜੀ ਭਲਾਈ ਕੇਂਦਰ, ਜ਼ਿਲ੍ਹਾ ਰੂਰਲ ਯੂਥ ਕਲੱਬ ਐਸੋਸੀਏਸ਼ਨ ਮਾਨਸਾ ਅਤੇ ਦਾਸ ਵੱਲੋਂ ਇੱਕ ਪੌਦਿਆਂ ਦਾ ਲੰਗਰ ਲਗਾਇਆ ਗਿਆ ਹੈ, ਜਿਸ ਵਿੱਚ ਤਰ੍ਹਾਂ ਤਰ੍ਹਾਂ ਦੇ ਪੌਦੇ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਵਿਤਰਨ ਕਰੇ ਜਾ ਰਹੇ ਨੇ। ਉਮੀਦ ਕਰਦੇ ਹਾਂ ਵੀ ਸਾਰੇ ਹੀ ਮਿੱਤਰ, ਦੋਸਤ, ਵੀਰ, ਭੈਣ ਜੋ ਲੈ ਕੇ ਜਾ ਰਹੇ ਨੇ, ਇਹਨਾਂ ਪੌਦਿਆਂ ਨੂੰ ਬੜੇ ਚੰਗੇ ਤੇ ਸੁਹਾਣੇ ਤਰੀਕੇ ਨਾਲ ਲਵਾ ਕੇ ਜਾਂ ਲਾ ਕੇ ਚੰਗੀ ਸੇਵਾ ਸੰਭਾਲ ਕਰਨਗੇ, ਤਾਂ ਕਿ ਆਪਣੇ ਬੱਚਿਆਂ ਦਾ ਭਵਿੱਖ ਬੜਾ ਉੱਜਲ ਕਰ ਸਕਣ, ਦੇਸ਼ ਦੀ ਤਰੱਕੀ 'ਚ, ਘੱਟੋ ਘੱਟ ਦੇਸ਼ ਦੀ ਆਕਸੀਜਨ 'ਚ, ਦੇਸ਼ ਦੀ ਸਮਰਿੱਧੀ 'ਚ ਆਪਦਾ ਯੋਗਦਾਨ ਪਾਉਣ। ਤੇ ਸਾਰਿਆਂ ਤੋਂ ਉਮੀਦ ਵੀ ਇਹੀ ਰੱਖਦੇ ਹਾਂ। ਦੇਖੋ, ਮਾਤਾ ਗੁਜਰੀ ਜੀ ਭਲਾਈ ਕੇਂਦਰ ਪਹਿਲੇ ਹੀ ਅਨੇਕਾਂ ਕਾਰਜ ਇੰਨੇ ਚੰਗੇ ਕਰ ਰਹੇ ਨੇ, ਜਿਨ੍ਹਾਂ 'ਚ ਇੱਕ ਇਹ ਬਹੁਤ ਵੱਡਾ ਕਾਰਜ ਹੈ ਨਾਲ, ਤੇ ਅਸੀਂ ਤਾਂ ਵਧਾਈ ਦੇ ਪਾਤਰ ਨੇ ਸਾਡੇ ਪ੍ਰਧਾਨ ਜੀ ਇਸ ਚੀਜ਼ ਦੇ। ਮਹਾਰਾਜ ਮਾਤਾ ਗੁਜਰੀ ਜੀ ਦੇ ਸਿਰ ਤੇ ਸਦਾ ਹੀ ਹੱਥ ਰੱਖਣ, ਚੰਗੇ ਨੇਕ ਕਾਰਜਾਂ ਲਈ ਇਹ ਸਦਾ ਹੀ ਸਮਾਂ ਜਟਾਉਂਦੇ ਰਹਿਣ, ਸਦਾ ਆਪਦੇ ਸਾਧਨ ਜਟਾਉਂਦੇ ਹਨ। ਐਨਾ ਕਹਿੰਦਾ ਖਿਮਾ ਦਾ ਜਾਚਕ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਜ਼ਿਲ੍ਹਾ ਰੂਰਲ ਐਸੋਸੀਏਸ਼ਨ ਅਤੇ ਕਾਕਾ ਮਨਿੰਦਰ ਸਿੰਘ ਜੀ ਦੇ ਸਹਿਯੋਗ ਦੇ ਨਾਲ ਜੋ ਇਹ ਪੌਦਿਆਂ ਦੀ ਛਬੀਲ ਲਗਾਈ ਜਾ ਰਹੀ ਹੈ, ਇਹ ਅਸੀਂ ਪੂਰਨ ਸਿੰਘ ਭਗਤ ਜੀ ਦੇ ਬਰਸੀ ਮੌਕੇ ਲਗਾਉਣੀ ਸੀ, ਪਰ ਲੇਟ ਹੋ ਗਏ।
ਤਾਂ ਉਹਨਾਂ ਨੂੰ ਅਤੇ ਕ੍ਰਿਸ਼ਨ ਜਨਮ ਅਸ਼ਟਮੀ ਨੂੰ ਸਮਰਪਿਤ ਇਹ ਪੌਦਿਆਂ ਦੀ ਛਬੀਲ ਅੱਜ ਸੰਸਥਾ ਦੇ ਪੁਰਾਣੇ ਦਫ਼ਤਰ ਕੋਲ ਲਗਾਈ ਜਾ ਰਹੀ ਹੈ, ਜਿਸ ਵਿੱਚ ਲਗਭਗ ਪੱਚੀ ਤੀਹ ਤਰ੍ਹਾਂ ਦੇ ਪੌਦੇ, ਜਿਹਦੇ ਵਿੱਚ ਫਲਾਂ ਵਾਲੇ ਅਨਾਰ, ਅਮਰੂਦ, ਪਪੀਤਾ, ਜਾਮਣ, ਫੁੱਲਾਂ ਵਾਲੇ ਪਾਮ, ਸੁਹਾਂਜਣਾ, ਅਰਜਨ ਜੋ ਮੈਡੀਕਲ ਪੌਦੇ ਨੇ, ਇਹ ਸਾਰੇ ਤਰ੍ਹਾਂ ਦੇ ਪੌਦੇ ਕਾਫੀ ਕਿਸਮਾਂ ਦੇ ਨੇ। ਪਾਮ ਦਾ ਪੌਦਾ ਵੀ ਹੈਗਾ। ਸੋ ਇਹ ਜੋ ਮਾਤਾ ਗੁਜਰੀ ਜੀ ਹਰ ਸਾਲ ਇਹ ਛਬੀਲ ਲਾਉਂਦੀ ਹੈ। ਸੋ ਇਸ ਤੋਂ ਬਾਅਦ ਇੱਕ ਹਫਤਾ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਅਤੇ ਹੋਰ ਸੰਸਥਾਵਾਂ ਨਾਲ ਰਲ ਕੇ ਇਹ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਪਾਰਕਾਂ ਦੇ ਵਿੱਚ, ਸਟੇਡੀਅਮ ਦੇ ਵਿੱਚ ਪੌਦੇ ਲਗਾਏ ਵੀ ਜਾਣਗੇ। ਜਿਸ ਨੇ ਕਿਤੇ ਲਗਾਉਣੇ ਹੋਣ, ਉਹ ਸੰਸਥਾਵਾਂ ਨਾਲ ਸੰਪਰਕ ਕਰ ਸਕਦਾ ਹੈ। ਤਾਂ ਇੱਕ ਹਫਤਾ ਲਗਾਉਣ ਦੀ ਮੁਹਿੰਮ ਚੱਲਣੀ ਹੈ। ਸੋ ਜਿਨ੍ਹਾਂ ਨੂੰ ਪੌਦੇ ਲਾਉਣ ਨੇ ਲੈ ਜਾਣ। ਜਿਨ੍ਹਾਂ ਨੇ ਸਹਿਯੋਗ ਦਿੱਤਾ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।